ਜੋ ਕਿ ਮਿਸਿਜ ਮੇਰੀ ਅੰਜੂ ਬਾਲਾ, ਪਿੰਡ ਲਾਧੂਕਾ ਦੀ ਮੌਜੂਦਾ ਸਰਪੰਚ। ਸਰ, ਅਸੀਂ ਇਸ ਗੱਲ ਤੋਂ ਲੈਂਦੇ ਹਾਂ, ਸਾਡੇ ਵੱਲੋਂ ਕੋਈ ਨਰੇਗਾ ਦੀ ਕਾਰਵਾਈ ਤੇ ਮਤਾ ਨਹੀਂ ਪਾਇਆ ਗਿਆ, ਨਾ ਹੀ ਸਰ ਸਾਡੇ ਤੇ ਕੋਈ ਸ਼ਨਾਖਤ ਕੀਤੀ ਗਈ ਜਿਹੜਾ ਇਹਨਾਂ ਦਾ ਜੋਬ ਕਾਰਡ ਬਣਾਇਆ ਜਾਵੇ। ਸਰ, ਪਹਿਲਾ ਨੰਬਰ ਤੇ ਸਾਡਾ ਮਤਾ ਨਹੀਂ ਪਾਇਆ ਗਿਆ। ਪੂਰੇ ਪੰਜਾਬ ਵਿੱਚ ਮਤਾ ਮੰਗਦੇ ਨੇ ਜੋਬ ਕਾਰਡ ਬਣਾਉਣ ਵਾਸਤੇ, ਸ਼ਨਾਖਤ ਮੰਗਦੇ ਨੇ ਸਰਪੰਚ ਦੀ, ਉਹਦੀ ਤਸਦੀਕ ਕਰਨ ਵਾਸਤੇ, ਉਹ ਕੋਈ ਨਹੀਂ ਹੋਇਆ। ਸਿਰਫ ਸਰ ਪਾਰਟੀਬਾਜ਼ੀ ਕਰਕੇ ਪਰਚਾ ਕੀਤਾ ਗਿਆ। ਜੇ ਸਰ ਸਾਡੇ ਖਿਲਾਫ ਕੋਈ ਗਲਤ ਹੈ, ਮੰਨ ਲਓ ਗਲਤ ਐਕਸ਼ਨ ਲੈਂਦੇ ਨੇ, ਮੰਨ ਲਓ ਇਹਨਾਂ ਬਣਾਏ ਨੇ, ਸਾਡਾ ਸਬੂਤ ਦੇ ਦੇਣ, ਸਾਡਾ ਇੱਕ ਛੱਡ ਕੇ ਚਾਰ ਪਰਚੇ ਹੋਰ ਦੇ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ। ਮੇਨ ਮਕਸਦ ਇਹ ਹੀ ਹੈ ਸਰ, ਸਾਡੇ ਪਰਿਵਾਰ ਨੂੰ ਸਾਨੂੰ ਹਰਾਸਮੈਂਟ ਕਰ ਰਹੇ ਸਰ। ਐਡੇ ਜੇ ਉਹ ਸੱਚੇ ਹੈਗੇ ਨਾ ਆਪ ਦੀ ਥਾਂ ਤੇ, ਸਾਨੂੰ ਵੀ ਸੱਦੇ ਐਮਐਲਏ ਸਾਹਿਬ, ਉਹਨਾਂ ਨੂੰ ਵੀ ਸੱਦੇ, ਠੀਕ ਹੈ, ਨਿਆਂ ਦਾ ਨਿਆਂ ਕਰੇ, ਸਾਫ ਸੁਥਰੀ ਗੱਲਾਂ ਕਰਨ। ਜੇ ਅਸੀਂ ਗਲਤ ਪਾਏ ਜਾਂਦੇ ਆ ਤੇ ਸਾਨੂੰ ਸਜ਼ਾ ਜਿਹੜੀ ਚਾਹੇ ਉਹੀਓ ਦੇ ਦੇਵੇ। ਸਰ, ਇਹ ਬਿਲਕੁਲ ਝੂਠਾ ਪਰਚਾ ਹੈ ਜੀ। ਸਰ, ਮੈਂ ਹਾਈ ਕੋਰਟ ਦੇ ਸਬੰਧ ਚ ਰਿਟ ਵੀ ਪਾਵਾਂਗਾ, ਲਾਵਾਂਗੇ, ਧਰਨਾ ਵੀ ਲਾਣਾ ਜੀ ਆਪਣੇ ਡੀਸੀ ਦਫ਼ਤਰ ਵਿੱਚ, ਜੋ ਕਿ ਸਾਰੇ ਸਰਪੰਚਾਂ ਨੂੰ ਮੈਸੇਜ ਲੱਗ ਚੁੱਕੇ ਹਨ, ਸਾਰੇ ਸਰਪੰਚ ਹੀ ਆਉਣਗੇ ਇਹਦੇ ਸਬੰਧ ਵਿੱਚ। ਜਾਂ ਤਾਂ ਇਹ ਪਰਚਾ ਨਾਮ ਕੱਢੋ ਇਹਨਾਂ ਦਾ। ਹਾਂ, ਮਹਿਕਮੇ ਵਾਲਿਆਂ ਦਾ ਕਰਨਾ ਨੇ, ਉਹਨਾਂ ਦਾ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਸਾਨੂੰ ਪਿੰਡ 'ਚ ਕੋਈ ਵੀ ਡਿਮਾਂਡ ਲਿਖਾਉਂਦਾ ਹੈ ਸਰ, 12-1300 ਕਾਰਡ ਬਣਿਆ ਹੋਇਆ ਸਰ, ਪਿੰਡ 'ਚ ਕੋਈ ਡਿਮਾਂਡ ਲਿਖਾਉਂਦਾ ਅਸੀਂ ਉਹਨਾਂ ਦੀ ਲਿਖਦੇ ਹਾਂ, ਪਰ ਇਹ ਤਾਂ ਨਹੀਂ ਹੈ ਸਰ ਅਸੀਂ ਕਾਰਡ ਅਸੀਂ ਕੋਈ ਬਣਾ ਦਿੱਤੇ, ਦਫ਼ਤਰ 'ਚ ਬਣੇ ਨੇ, ਸਾਡੇ ਕੋਲ ਕੋਈ ਆਈਡੀ ਨਹੀਂ, ਕੋਈ ਕੁਛ ਨਹੀਂ, ਸਾਡੇ ਕੋਈ ਨਾ ਮਤਾ ਪਾਇਆ ਗਿਆ, ਨਾ ਹੀ ਕੁਛ ਹੈ। ਜੇ ਕੋਈ ਸਬੂਤ ਹੈ ਤਾਂ ਸਾਡੇ ਖਿਲਾਫ ਪਰਚਾ ਦੇ ਦੇਣ, ਸਾਨੂੰ ਕੋਈ ਦਿੱਕਤ ਨਹੀਂ। ਇਹਨਾਂ ਦੇ ਵਰਕਰ ਹੈਗੇ ਨੇ ਜੀ, ਉਹੀ ਬਸ ਜਾਂਦੇ ਨੇ ਐਮਐਲਏ ਸਾਹਿਬ ਕੋਲ, ਐਮਐਲਏ ਸਾਹਿਬ ਸਾਡੇ ਤੇ ਕੋਈ ਨਾ ਕੋਈ ਨਵਾਂ ਪਰਚਾ ਕਰ ਦਿੰਦੇ।
ਉਹਦੇ ਚ ਮਾਨਯੋਗ ਡੀਸੀ ਦੇ ਅੰਡਰ ਇੱਕ ਵੀਡੀਓ ਦਫ਼ਤਰ ਜਲਾਲਾਬਾਦ ਵੀਡੀਓ ਪੈਂਦਾ ਹੈਗਾ ਲਾਧੂਕੇ ਏਰੀਏ ਨੂੰ। ਵੀਡੀਓ ਨੇ ਇਨਕੁਆਇਰੀ ਕਰਕੇ ਵੀ ਲਾਧੂਕੇ ਪਿੰਡ ਵਿੱਚ ਜਾਲੀ ਜੋਬ ਕਾਰਡ ਬਣਾਏ ਆ। ਉਹਦੇ ਚ ਜਾਲੀ ਜੋਬ ਬਣਾ ਤੇ ਜਦੋਂ ਬਣਾਏ ਸੀ, ਉਹ ਤੋਂ ਪੜਤਾਲ ਹੋਈ। ਉਹ ਪੜਤਾਲ ਦੇ ਥਰੂ ਮਤਲਬ ਵੀ ਪ੍ਰੋਪਰ ਚੈਨਲ ਸਾਡੇ ਕੋਲ ਪੁੱਜੀ ਹੈਗੀ। ਉਸ ਪੜਤਾਲ ਦੇ ਆਧਾਰ ਤੇ ਅਸੀਂ ਮੁਕੱਦਮਾ ਥਾਣੇ ਸਦਰ ਫਾਜ਼ਿਲਕਾ ਦਰਜ ਕੀਤਾ ਹੈਗਾ। ਉਹਦੇ ਵਿੱਚ ਤਿੰਨ ਬੰਦਿਆਂ ਤੇ ਇੱਕ ਸਰਪੰਚ ਹੈਗਾ ਲੇਡੀਜ਼ ਉੱਥੋਂ ਦੀ ਮੌਜੂਦਾ ਸਰਪੰਚ ਦੇ ਦੋ ਬੰਦੇ ਹੋਰ ਆ। ਉਹਦੇ ਵਿੱਚ ਤਿੰਨ ਬੰਦਿਆਂ ਦੇ ਬਾਈ ਨੇਮ ਮੁਕੱਦਮਾ ਦਰਜ ਕੀਤਾ ਹੈ। ਦਰਜ ਕਰਕੇ ਅਸੀਂ ਤਫਤੀਸ਼ ਅਮਲ 'ਚ ਲਿਆ ਰਹੇ ਹਾਂ, ਜਿਹਦੇ ਵਿੱਚ ਹੋਰ ਵੀ ਕਿਸੇ ਦੀ ਸ਼ਮੂਲੀਅਤ ਹੋਈ, ਉਹਨਾਂ ਨੂੰ ਮੁਕੱਦਮੇ 'ਚ ਨਾਮਜ਼ਦ ਕੀਤਾ ਜਾਏਗਾ। ਮੁੱਢਲੀ ਤਫਤੀਸ਼ ਅਜੇ ਮਤਲਬ ਮੁਕੱਦਮਾ ਦਰਜ ਕੀਤਾ, ਅਸੀਂ ਰਿਕਾਰਡ ਲੈ ਕੇ ਵੀ ਮਤਲਬ ਵੀ ਉਹ ਸਾਰਾ ਪ੍ਰੋਪਰ ਚੱਲਣ, ਬਾਕੀ ਉਹਨਾਂ ਨੂੰ ਨੋਟਿਸ ਦੇ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਅਸੀਂ। ਸਾਡੇ ਧਿਆਨ 'ਚ ਮਾਨਯੋਗ ਡੀਸੀ ਦੇ ਥਰੂ ਆਇਆ ਹੈਗਾ ਵੀ ਉਹਨਾਂ ਜਾਲੀ ਜੋਬ ਕਾਰਡ ਬਣਾ ਕੇ ਸਰਕਾਰ ਤੋਂ ਫਾਇਦੇ ਲਏ ਆ। ਉਹਦੇ 'ਚ ਮਾਨਯੋਗ ਡੀਸੀ ਦੇ ਅੰਡਰ ਇੱਕ ਵੀਡੀਓ ਦਫ਼ਤਰ ਜਲਾਲਾਬਾਦ ਵੀਡੀਓ ਪੈਂਦਾ ਹੈਗਾ ਲਾਧੂਕੇ ਏਰੀਏ ਨੂੰ। ਵੀਡੀਓ ਨੇ ਇਨਕੁਆਇਰੀ ਕਰਕੇ ਵੀ ਲਾਧੂਕੇ ਪਿੰਡ ਵਿੱਚ ਜਾਲੀ ਜੋਬ ਕਾਰਡ ਬਣਾਏ ਆ। ਉਹਦੇ 'ਚ ਜਾਲੀ ਜੋਬ ਬਣਾ ਤੇ ਜਦੋਂ ਬਣਾਏ ਸੀ, ਉਹ ਤੋਂ ਪੜਤਾਲ ਹੋਈ। ਉਹ ਪੜਤਾਲ ਦੇ ਥਰੂ ਮਤਲਬ ਵੀ ਪ੍ਰੋਪਰ ਚੈਨਲ ਸਾਡੇ ਕੋਲ ਪੁੱਜੀ ਹੈਗੀ। ਉਸ ਪੜਤਾਲ ਦੇ ਆਧਾਰ ਤੇ ਅਸੀਂ ਮੁਕੱਦਮਾ ਥਾਣੇ ਸਦਰ ਫਾਜ਼ਿਲਕਾ ਦਰਜ ਕੀਤਾ ਹੈਗਾ। ਉਹਦੇ ਵਿੱਚ ਤਿੰਨ ਬੰਦਿਆਂ ਤੇ ਇੱਕ ਸਰਪੰਚ ਹੈਗਾ ਲੇਡੀਜ਼ ਉੱਥੋਂ ਦੀ ਮੌਜੂਦਾ ਸਰਪੰਚ ਦੇ ਦੋ ਬੰਦੇ ਹੋਰ ਆ ਉਹਦੇ ਵਿੱਚ। ਤਿੰਨ ਬੰਦਿਆਂ ਦੇ ਬਾਈ ਨੇਮ ਮੁਕੱਦਮਾ ਦਰਜ ਕੀਤਾ। ਦਰਜ ਕਰਕੇ ਅਸੀਂ ਤਫਤੀਸ਼ ਅਮਲ 'ਚ ਲਿਆ ਰਹੇ ਹਾਂ, ਜਿਹਦੇ ਵਿੱਚ ਹੋਰ ਵੀ ਕਿਸੇ ਦੀ ਸ਼ਮੂਲੀਅਤ ਹੋਈ, ਉਹਨਾਂ ਨੂੰ ਮੁਕੱਦਮੇ 'ਚ ਨਾਮਜ਼ਦ ਕੀਤਾ ਜਾਏਗਾ। ਮੁੱਢਲੀ ਤਫਤੀਸ਼ ਅਜੇ ਮਤਲਬ ਮੁਕੱਦਮਾ ਦਰਜ ਕੀਤਾ, ਅਸੀਂ ਰਿਕਾਰਡ ਲੈ ਕੇ ਵੀ ਮਤਲਬ ਵੀ ਉਹ ਸਾਰਾ ਪ੍ਰੋਪਰ ਚੱਲਣ, ਬਾਕੀ ਉਹਨਾਂ ਨੂੰ ਨੋਟਿਸ ਦੇ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਅਸੀਂ। ਸਾਡੇ ਧਿਆਨ 'ਚ ਮਾਨਯੋਗ ਡੀਸੀ ਦੇ ਥਰੂ ਆਇਆ ਹੈਗਾ ਵੀ ਉਹਨਾਂ ਜਾਅਲੀ ਜੋਬ ਕਾਰਡ ਬਣਾ ਕੇ ਸਰਕਾਰ ਤੋਂ ਫਾਇਦੇ ਲਏ ਆ।